ਕਰਕੇ ਹਰਭਜਨ ਨੂੰ ਮੈਂ ਲੈ ਕੇ ਗਿਆ ਤੇ ਇਹਨੇ ਬਾਬਾ ਜੀ ਨੂੰ ਬੇਨਤੀ ਕੀਤੀ। ਕਹਿੰਦੇ ਬਾਬਾ ਜੀ, ਜੋ ਮੇਰੇ ਸਾਹਮਣੇ ਬੇਨਤੀ ਹੋਈ ਹੈ
ਜੀ।
ਕਹਿੰਦੇ ਮਹਾਰਾਜ ਜੀ, ਸਾਡੇ ਤਾਂ ਘਰ ਦੀ ਰਜਿਸਟਰੀ ਵੀ ਹਜੇ ਬੈਂਕ 'ਚ ਪਈ ਹੈ, ਵੀ ਮੇਰੇ ਤੇ ਕਰਜ਼ਾ ਹੈ। ਤਾਂ ਬਾਬਾ ਜੀ ਨੇ ਸਾਲੀ ਸਾਹਿਬਾਂ ਨੇ ਬਚਨ ਕੀਤਾ, ਉਹ ਭਾਈ ਤੁਸੀਂ ਤਾਂ ਧਰ ਧਰ ਭੁੱਲੋਗੇ।
ਤੁਸੀਂ ਤਾਂ
ਧਰ ਧਰ ਭੁੱਲੂ, ਤੁਹਾਨੂੰ ਇੰਨੀ ਕਿਰਪਾ ਮਹਾਰਾਜ ਨੇ ਕਰ ਦੇਣੀ ਹੈ। ਮਤਲਬ ਇਹ ਸਾਰੀ ਉਹਨਾਂ ਦੀ ਬਖਸ਼ਿਸ਼ ਹੈ।
ਫਿਰ ਜਦੋਂ ਵਰਲਡ ਕੱਪ ਵਾਲਾ ਹੋਇਆ ਸੀਗਾ, ਉਹ ਉਦੋਂ ਵੀ ਤੁਸੀਂ ਨਾਲ ਸੀਗੇ?
ਹਾਂ, ਨਾਲ ਸੀ ਮੈਂ। ਉਸ ਤੋਂ ਬਾਅਦ ਬਾਬਾ ਜੀ
ਉਦੋਂ ਕੀ ਗੱਲਬਾਤ ਹੋਈ, ਉਹ ਵੀ ਸਾਰੇ ਸਾਂਝੀ।
ਹਾਂਜੀ।
ਉਦੋਂ ਕੀ ਕੀ ਗੱਲਾਂ ਬਾਤਾਂ ਹੋਈਆਂ ਸੀਗੀਆਂ?
ਨਹੀਂ, ਉਹਨਾਂ ਨੂੰ ਪੂਰਾ ਭਰੋਸਾ ਸੀ ਵੀ ਸਾਨੂੰ ਬਾਬਾ ਜੀ ਨੇ ਬਚਨ ਕੀਤੇ ਹੋਏ, ਅਸੀਂ ਜਿੱਤ ਜਾਣਾ। ਉਹਨਾਂ ਨੂੰ ਪੂਰਾ। ਫਿਰ ਇੱਥੋਂ ਅਸੀਂ ਹਰਭਜਨ ਨੂੰ ਮੈਂ ਲੈ ਕੇ ਆਇਆ ਸੀ ਏਅਰਪੋਰਟ ਤੋਂ। ਉਸ ਤੋਂ ਬਾਅਦ ਅਸੀਂ ਬਾਬੇ ਸੋਹਣੇ ਬਾਬੇ ਸਿੰਘ ਸ਼ਹੀਦਾਂ ਦੇ, ਕਿਉਂਕਿ ਬਾਬਾ ਹਨੂਮਾਨ ਸਿੰਘ ਦੇ ਸਥਾਨ ਦੀ ਬਹੁਤ ਮਾਨਤਾ ਹੈ। ਇਸ ਇਲਾਕੇ 'ਚ ਜਿੰਨੇ ਵੀ ਰਹਿੰਦੇ ਆ ਵੀ ਬਹੁਤ ਜਿੰਨੀ ਕਹਿ ਲਓ ਸਾਡੇ ਕੋਲ ਬਾਬਾ ਹਨੂਮਾਨ ਸਿੰਘ ਜੀ ਦੀ ਉਸਤਤ ਕਰਨ ਲਈ ਕੋਈ ਸ਼ਬਦ ਨਹੀਂ ਹੈ। ਇੱਥੋਂ ਕਿੰਨੇ ਸੰਗਤਾਂ ਦੀ ਝੋਲੀਆਂ ਭਰੀਆਂ ਮਹਾਰਾਜ ਨੇ।
ਤੁਸੀਂ ਹੁਣ ਸੁਣਾ ਰਹੇ ਹੋ, ਇੰਨੀ ਸ਼ਰਧਾ ਤੁਹਾਡੀ ਮਹਾਂਪੁਰਖਾਂ ਤੇ ਆ। ਪਹਿਲੀ ਵਾਰ ਕੀ ਇਦਾਂ ਦੀ ਘਟਨਾ ਹੋਈ ਜਿਹਦੇ ਨਾਲ ਤੁਸੀਂ ਉਹਨੂੰ ਮਤਲਬ ਉਹਨਾਂ ਦੇ ਨਾਮ ਨਾਲ ਹੀ ਜਿਉਂਦੇ ਹੋ? ਪਹਿਲੀ ਘਟਨਾ ਕੀ ਸੀ ਜਿਹਦੇ ਨਾਲ ਤੁਹਾਡੀ ਇੰਨੀ ਜ਼ਿਆਦਾ ਸ਼ਰਧਾ ਬਣ ਗਈ ਵੀ ਬਸ ਉਸ ਤੋਂ ਬਿਨਾਂ ਤੁਹਾਨੂੰ ਦਿਖਦਾ ਹੀ ਕੁਛ?
ਨਹੀਂ ਜੀ। ਕੁਛ ਨਹੀਂ ਦਿਖਦਾ, ਹੁਣ ਵੀ ਨਹੀਂ ਕੁਛ ਦਿਖਦਾ।
ਪਹਿਲੀ ਘਟਨਾ ਕੀ ਸੀ, ਇੰਨਾ ਵਿਸ਼ਵਾਸ ਕਿਵੇਂ ਬਣ ਗਿਆ?
ਕਿ ਮਹਾਰਾਜ ਕਹਿੰਦੇ ਨਾ, ਜਿਵੇਂ ਆਪਾਂ ਬਾਣੀ 'ਚ ਹੁਕਮ ਹੈ ਗੁਰੂ ਸਾਹਿਬ ਦਾ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਇਹ ਲੋਕਾਂ ਬਈ ਕਈਆਂ ਨੇ ਮੈਨੂੰ ਕਹਿਣਾ, ਤੇਰੇ ਕਰਮ ਕਿੰਨੇ ਉੱਚੇ ਹੈ। ਹੈਂ ਬਾਪੂ, ਤੁਹਾਡੇ ਚਰਨਾਂ ਨਾਲ ਲਾ ਕੇ ਸਾਡੇ ਵਰਗੇ ਖੋਟੇ ਵੀ ਨੂੰ ਲੋਕ ਕਹਿੰਦੇ। ਮੇਰੇ ਪੱਲੇ ਤਾਂ ਨਾ ਕੋਈ ਗੁਣ ਹੈ, ਦੇਖੋ, ਨਾ ਤਾਂ ਮੈਂ ਕੋਈ ਗੁਣੀ ਗਿਆਨੀ ਹੈ, ਨਾ ਮੈਂ ਕੋਈ ਬਹੁਤ ਜਿਵੇਂ ਹੁੰਦੇ ਬਾਣੀ ਦਾ ਪਾਠ ਕਰਦੇ ਆ ਜਾਂ ਉਹ ਹੈ, ਮੇਰੇ ਪੱਲੇ ਤਾਂ ਕੱਖ ਨਹੀਂ ਹੈ। ਮੇਰੇ ਤਾਂ ਸਿਰ ਤੇ ਮੇਰੇ ਬਾਪੂ ਦਾ ਮਿਹਰ ਭਰਿਆ ਹੱਥ ਹੈ। ਜੇ ਆਪਾਂ ਸਮਰਾਈਜ਼ ਕਰਨਾ ਚਾਹੀਦੀ ਵੀ ਤੇਰੀ ਕਿਆ ਕਮਾਈ ਹੈ, ਤੇਰੇ ਕੋਲ ਕਿਆ ਕਿਆ ਤੂੰ ਅਚੀਵਮੈਂਟ ਕੀਤੀ ਹੈ। ਪਰ ਜਿਹੜੀ ਮੇਰੀ ਅਚੀਵਮੈਂਟ ਹੈ ਨਾ, ਮੈਨੂੰ ਇੱਕ ਬਾਬਾ ਰਾਮ ਸਿੰਘ ਰੱਬ ਜੀ ਤੇ ਮੇਰਾ ਇੱਕ ਬਚਨ ਹੈ, ਮੈਨੂੰ ਕਹਿੰਦੇ ਬਾਣੀ ਦੇ ਵਿੱਚ ਇੱਕ ਪੰਕਤੀ ਹੈ, ਰੇਰੇ ਦਰਗਹਿ ਕਹੂੰ ਨਾ ਕੋਈ। ਆਉਂਦਾ ਨਾ ਵੀ ਦਰਗਾਹ 'ਚ ਤੇ ਮੈਨੂੰ ਤਾਂ ਇੰਨੀ ਨੌਲੇਜ ਹੈ ਨਹੀਂ ਵੀ ਉੱਥੇ ਸਾਰੇ ਆਦਰ ਦੇਣਗੇ। ਮਹਾਰਾਜ ਨੇ ਮੈਨੂੰ ਬਚਨ ਕੀਤਾ ਸੀ, ਧੰਨ ਬਾਬਾ ਰਾਮ ਸਿੰਘ ਮਹਾਰਾਜ ਜੀ ਨੇ ਕਹਿੰਦੇ, ਧੰਨੇ, ਜਦ ਆਪਾਂ ਜਾਣਾ ਨਾ ਇਸ ਸੰਸਾਰ ਤੋਂ, ਤਾਂ ਵੀ ਉੱਥੇ ਉਹਦੇ ਕੋਲ ਜਾਣਾ, ਉਹਨਾਂ ਕੋਲ ਹੀ ਜਾਣਾ ਹੈ। ਆਪਾਂ ਨੂੰ ਧਰਮਰਾਜ ਨਹੀਂ ਪੁੱਛਦਾ। ਕਈ ਕਹਿੰਦੇ ਸਾਧ ਭਜਾਓ। ਮੈਨੂੰ ਇੱਕ ਗੱਲ ਦੱਸੋ, ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕੇ ਤਾਂ ਹੀ ਟੇਕਦੇ ਨਾ, ਉੱਥੇ ਬਾਣੀ ਲਿਖੀ ਹੋਈ ਹੈ। ਉਹ ਜਿਨ੍ਹਾਂ ਕਾਗਜ਼ਾਂ ਤੇ ਬਾਣੀ ਲਿਖੀ ਹੈ, ਉਹਨਾਂ ਨੂੰ ਮੱਥਾ ਟੇਕਦੇ ਆ ਆਪਾਂ। ਜਿਨ੍ਹਾਂ ਦੇ ਹਿਰਦੇ 'ਚ ਬਾਣੀ ਹੈਗੀ, ਉਹਨਾਂ ਦੇ ਚਰਨੀ ਮੱਥਾ ਟੇਕਣਾ। ਸੋ ਇਹ ਮੈਂ ਤੁਹਾਨੂੰ ਬਾਣੀ ਦੀ